ਇੱਕ ਘਟੀਆ ਵਹਿਸ਼ੀ ਦਰਿੰਦੇ ਇਨਸਾਨ ਨੂੰ, ਜਿਹਨੇ 4 ਸਾਲਾਂ ਦੀ ਮਾਸੂਮ ਬੱਚੀ ਦੇ ਨਾਲ ਬਲਾਤਕਾਰ ਕੀਤਾ ਤੇ ਬਲਾਤਕਾਰ ਹੀ ਨਹੀਂ ਕੀਤਾ, ਉਸ ਬੱਚੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਸੀ। ਲੁਧਿਆਣਾ ਦੀ ਅਦਾਲਤ ਨੇ, ਲੁਧਿਆਣਾ ਦੇ ਜੱਜ ਸਾਹਿਬ ਅਮਰਜੀਤ ਸਿੰਘ ਨੇ ਫਾਂਸੀ ਦੀ ਸਜ਼ਾ ਸੁਣਾਈ ਆ। ਤੁਹਾਨੂੰ ਦੱਸ ਦਿੰਦੇ ਆ ਕਿ ਦਸੰਬਰ 2023 ਦੇ ਵਿੱਚ ਇੱਕ ਘਟਨਾ ਸਾਹਮਣੇ ਆਉਂਦੀ ਆ, ਇੱਕ ਖਬਰ ਸਾਹਮਣੇ ਆਉਂਦੀ ਆ ਕਿ ਲੁਧਿਆਣਾ ਦੇ ਡਾਬਾ ਦੇ ਅੰਦਰ ਇੱਕ ਮਾਸੂਮ 4 ਸਾਲਾਂ ਦੀ ਬੱਚੀ, ਜਿਹਦੀ ਲਾਸ਼ ਇੱਕ ਬੈੱਡ ਦੇ ਵਿੱਚੋਂ ਮਿਲਦੀ ਆ, ਤਾਂ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਕਿ ਆਖਰ ਇਹ ਬੱਚੀ ਦੀ ਲਾਸ਼ ਉੱਥੇ ਕਿਵੇਂ ਪਹੁੰਚੀ ਤੇ ਜਿਹੜੀ ਬੱਚੀ ਦੀ ਲਾਸ਼ ਸੀ, ਉਹਦੀ ਹਾਲਤ ਬਹੁਤ ਮਾੜੀ ਸੀ। ਤਾਂ ਘਰਦਿਆਂ ਨੂੰ ਸ਼ੱਕ ਹੋਇਆ ਕਿ ਇਸ ਬੱਚੀ ਦੇ ਨਾਲ ਘਟੀਆ ਕੁਕਰਮ ਕੀਤਾ ਗਿਆ। ਤਾਂ ਉਹਨਾਂ ਨੂੰ ਸੋਨੂ ਨਾਂ ਦੇ ਇੱਕ ਵਿਅਕਤੀ ਦੇ ਉੱਪਰ ਸ਼ੱਕ ਹੋਇਆ, ਜਿਹੜਾ 25-26 ਸਾਲ ਦਾ ਨੌਜਵਾਨ ਦੱਸਿਆ ਜਾ ਰਿਹਾ। ਤਾਂ ਇਸ ਜਦੋਂ ਪੂਰੇ ਮਾਮਲੇ ਦੀ ਘੋਖ ਪੜਤਾਲ ਕੀਤੀ ਗਈ ਤਾਂ ਪਤਾ ਲੱਗਾ ਜਿਹੜਾ ਸੋਨੂ ਸੀ, ਉਹਨੇ 4 ਸਾਲਾਂ ਦੀ ਜਿਹੜੀ ਮਾਸੂਮ ਬੱਚੀ ਸੀ ਉਹਨੂੰ ਚੁੱਕਿਆ, ਉਹਨੂੰ ਆਪਣੇ ਘਰ ਇਹ ਕਹਿ ਕੇ ਲੈ ਗਿਆ ਕਿ ਤੈਨੂੰ ਕੁਝ ਖਵਾਉਣ ਪਿਆਉਣ ਵਾਸਤੇ ਲੈ ਕੇ ਜਾਣਾ। ਤਾਂ ਛੋਟੀ ਮਾਸੂਮ ਬੱਚੀ ਸੀ, ਉਹ ਭੋਲੀ ਭਾਲੀ ਬੱਚੀ ਨੂੰ ਕੀ ਪਤਾ ਸੀ? ਤਾਂ ਉਹ ਸੋਨੂ ਦੇ ਨਾਲ ਉਹਦੇ ਘਰ ਚਲੀ ਜਾਂਦੀ ਆ, ਜਿੱਥੇ ਸੋਨੂ ਆਪਣੀ ਦਰਿੰਦਗੀ ਦੀਆਂ ਸਾਰੀਆਂ ਹੱਦਾਂ ਉਸ ਬੱਚੀ ਦੇ ਨਾਲ ਪਾਰ ਕਰਦਾ ਏ। ਉਹ ਉਸ ਬੱਚੀ ਦੇ ਨਾਲ ਰੇਪ ਕਰਦਾ। ਇੰਨੇ ਘਿਨਾਉਣੇ ਤਰੀਕੇ ਦੇ ਨਾਲ, ਇੰਨੇ ਘਟੀਆ ਤਰੀਕੇ ਦੇ ਨਾਲ ਸੋਨੂ ਵੱਲੋਂ ਉਸ ਬੱਚੀ ਦਾ ਨਾਲ ਰੇਪ ਕੀਤਾ ਗਿਆ ਕਿ ਬੱਚੀ ਦਰਦ ਦੇ ਨਾਲ ਤੜਫਣ ਲੱਗੀ, ਤਾਂ ਹੌਲੀ ਹੌਲੀ ਬੱਚੀ ਦੀ ਮੌਤ ਹੋ ਗਈ ਦਰਦ ਨਾਲ ਤੜਫਦੇ ਹੋਏ। ਜਦੋਂ ਬੱਚੀ ਚੀਕੀ ਚਲਾਈ ਸੋਨੂ ਨੂੰ, ਤਾਂ ਵੀ ਉਸ ਬੱਚੀ ਦੀਆਂ ਚੀਕਾਂ ਤੇ ਦਰਦ ਨਹੀਂ ਆਇਆ, ਦਰਦ ਫੀਲ ਨਹੀਂ ਹੋਇਆ, ਦੁੱਖ ਮਹਿਸੂਸ ਨਹੀਂ ਹੋਇਆ। ਇੰਨੀ ਘਟੀਆ ਮਾਨਸਿਕਤਾ ਦਾ ਉਹ ਆਦਮੀ। ਤਾਂ ਬੱਚੀ ਬੇਹੋਸ਼ ਹੋ ਜਾਂਦੀ ਆ, ਸੋਨੂ ਉਹਨੂੰ ਗਲਾ ਘੁੱਟ ਕੇ ਮਾਰ ਦਿੰਦਾ ਏ। ਤਾਂ ਫੇਰ ਉਹਦੀ ਲਾਸ਼ ਨੂੰ ਬੈੱਡ ਦੇ ਅੰਦਰ ਲੁਕੋ ਦਿੰਦਾ। ਤਾਂ ਜਦੋਂ ਆਪ ਮੌਕੇ ਤੋਂ ਫਰਾਰ ਹੋ ਜਾਂਦਾ ਏ, ਜਦੋਂ ਹੌਲੀ ਹੌਲੀ ਪਰਿਵਾਰ ਵਾਲੇ ਬੱਚੀ ਨੂੰ ਲੱਭਦੇ ਆ ਤਾਂ ਉਹਨਾਂ ਨੂੰ ਪਤਾ ਲੱਗਦਾ ਕਿ ਸੋਨੂ ਦੇ ਘਰ ਦੇ ਅੰਦਰ ਉਸ ਬੱਚੀ ਦੀ ਜਿਹੜੀ ਲਾਸ਼ ਛੁਪਾਈ ਹੋਈ ਸੀ, ਬੈੱਡ ਦੇ ਅੰਦਰ ਲਾਸ਼ ਛੁਪਾਈ ਹੋਈ ਸੀ। ਪੁਲਿਸ ਵੱਲੋਂ ਸੋਨੂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ। ਤਾਂ ਫਿਰ ਕਾਫੀ ਜ਼ਿਆਦਾ ਤੇਜ਼ੀ ਦੇ ਨਾਲ ਇਸ ਪੂਰੇ ਮਾਮਲੇ ਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਂਦੀ ਆ। ਜਲਦੀ ਜਲਦੀ ਪੁਲਿਸ ਵੱਲੋਂ ਇਹਦਾ ਚਲਾਨ ਪੇਸ਼ ਕੀਤਾ ਜਾਂਦਾ। ਤਾਂ ਲਗਭਗ ਕੁਝ ਸਾਲ ਡੇਢ ਸਾਲ ਦੇ ਅੰਦਰ ਅੰਦਰ ਹੀ ਇਸ ਪੂਰੇ ਮਾਮਲੇ ਦਾ ਹੁਣ ਜੱਜ ਸਾਹਿਬ ਵੱਲੋਂ ਨਿਪਟਾਰਾ ਕਰ ਦਿੱਤਾ ਗਿਆ। ਉਸ ਦੋਸ਼ੀ ਸੋਨੂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ। ਮੇਰੇ ਖਿਆਲ ਵਿੱਚ ਇਹ ਬਹੁਤ ਵਧੀਆ ਸਜ਼ਾ ਏ ਇਹੋ ਜਿਹੇ ਦਰਿੰਦੇ ਨੂੰ, ਜਿਹੜਾ ਨਿੱਕੀ ਜਿਹੀ, ਛੋਟੀ ਜਿਹੀ ਪਿਆਰੀ ਬੱਚੀ ਦੇ ਨਾਲ ਇਹੋ ਜਿਹਾ ਦਰਿੰਦਗੀ ਭਰਿਆ ਕਦਮ ਚੁੱਕਦਾ ਏ, ਉਹਨੂੰ ਇਹੋ ਜਿਹੀ ਸਜ਼ਾ ਮਿਲਣੀ ਹੀ ਚਾਹੀਦੀ ਆ। ਭਾਵੇਂ ਕਿ ਕੁਝ ਕੁ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਕਿ ਫਾਂਸੀ ਦੀ ਸਜ਼ਾ ਇਕੱਲਾ ਇਸ ਚੀਜ਼ ਦਾ ਹੱਲ ਨਹੀਂ ਆ, ਨਾਲ ਨਾਲ ਲੋਕਾਂ ਨੂੰ ਐਜੂਕੇਟ ਵੀ ਕਰਨਾ ਚਾਹੀਦਾ। ਔਰਤਾਂ ਪ੍ਰਤੀ ਉਹਨਾਂ ਦਾ ਜਿਹੜੇ ਸੋਚ ਆ, ਘਟੀਆ ਨਜ਼ਰੀਆ ਏ, ਜਗੀਰੂ ਮਾਨਸਿਕਤਾ, ਇਹਨੂੰ ਵੀ ਬਦਲਣਾ ਚਾਹੀਦਾ। ਉਹਨਾਂ ਨੂੰ ਸਿੱਖਿਅਤ ਕਰਨਾ ਚਾਹੀਦਾ, ਉਹਨਾਂ ਦੀ ਸਿੱਖਿਆ ਵੱਲ ਵੀ ਕਦਮ ਚੁੱਕਣੇ ਚਾਹੀਦੇ ਆ। ਪਰ ਜਿਹੜਾ ਇੰਨੀਆਂ ਛੋਟੀਆਂ-ਛੋਟੀਆਂ ਬੱਚੀਆਂ ਨਾਲ ਇੰਨੀ ਦਰਿੰਦਗੀ ਭਰੀ, ਇੰਨੀ ਹੈਵਾਨੀਅਤ ਭਰੀ ਘਟਨਾ, ਘਿਨਾਉਣਾ ਕੁਕਰਮ ਕਰਦਾ ਏ, ਉਹਨਾਂ ਨੂੰ ਮੌਤ ਦੀ ਸਜ਼ਾ ਤਾਂ ਮਿਲਣੀ ਹੀ ਚਾਹੀਦੀ ਆ। ਤਾਂ ਮੈਨੂੰ ਤਾਂ ਲੱਗਦਾ ਇਹ ਜਿਹੜਾ ਜੱਜ ਅਮਰਜੀਤ ਸਿੰਘ ਨੇ ਫੈਸਲਾ ਦਿੱਤਾ, ਇਹ ਬਹੁਤ ਵਧੀਆ ਫੈਸਲਾ। ਤੁਹਾਨੂੰ ਕੀ ਲੱਗਦਾ? ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਜਾਣਕਾਰੀ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ। ਜੇਕਰ ਇਹੋ ਜਿਹੇ ਦਰਿੰਦਿਆਂ ਨੂੰ ਫਾਂਸੀ ਦੀ ਸਜ਼ਾ ਮਿਲੂਗੀ ਤਾਂ ਸ਼ਾਇਦ ਇਹਨਾਂ ਮਾਮਲਿਆਂ ਵਿੱਚ ਕੁਝ ਠੱਲ੍ਹ ਪੈ ਸਕੇ। ਇਹ ਗੱਲ ਜ਼ਰੂਰ ਆ ਕਿ ਜਿਹੜੀ ਔਰਤਾਂ ਪ੍ਰਤੀ ਮਾਨਸਿਕਤਾ, ਇਹ ਨਜ਼ਰੀਆ, ਉਹਨੂੰ ਵੀ ਨਾਲ-ਨਾਲ ਜ਼ਰੂਰ ਬਦਲਿਆ ਜਾਣਾ ਚਾਹੀਦਾ ਏ। ਤਾਂ ਇਸ ਮਸਲੇ ਦੇ ਵਿੱਚ ਜਿਹੜੇ ਵਕੀਲ ਸਾਹਿਬ ਨੇ ਰੋਸ਼ਨੀ ਜਿੰਦਲ ਜੀ, ਉਹਨਾਂ ਨੇ 10 ਲੱਖ ਰੁਪਏ ਪਰਿਵਾਰ ਵਾਸਤੇ ਮੁਆਵਜ਼ੇ ਦੀ ਮੰਗ ਕੀਤੀ ਆ। ਤਾਂ ਜੱਜ ਸਾਹਿਬ ਨੇ ਇਹ ਜਿਹੜਾ ਫੈਸਲਾ ਸੁਣਾਇਆ ਏ, ਇਹਦੇ ਤੇ ਲੋਕ ਪ੍ਰਸ਼ੰਸਾ ਕਰ ਰਹੇ ਨੇ ਜੱਜ ਅਮਰਜੀਤ ਸਿੰਘ ਦੀ ਕਿ ਉਹਨਾਂ ਨੇ ਵਧੀਆ ਫੈਸਲਾ ਸੁਣਾਇਆ ਏ। ਲੋਕਾਂ ਦਾ ਕਹਿਣਾ ਕਿ ਲੁਧਿਆਣੇ ਦੇ ਵਿੱਚ ਹੁਣ ਤੱਕ ਲਗਭਗ ਤਿੰਨ ਕੁ ਫੈਸਲੇ ਇਹੋ ਜਿਹੇ ਆਏ ਨੇ ਜਿਹਦੇ ਵਿੱਚ ਫਾਂਸੀ ਦੀ ਸਜ਼ਾ ਸੁਣਾਈ ਗਈ ਆ ਤੇ ਉਹਨਾਂ ਵਿੱਚੋਂ ਦੋ ਫੈਸਲੇ ਜੱਜ ਅਮਰਜੀਤ ਸਿੰਘ ਨੇ ਹੀ ਕੀਤੇ ਨੇ। ਉਹਨਾਂ ਨੇ ਹੀ ਵੱਖ-ਵੱਖ ਵਿਅਕਤੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਆ। ਜੇਕਰ ਅਸੀਂ ਅੱਜ ਜਿਹੜਾ ਉਹ ਸੋਨੂ ਆ ਜਿਹਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਆ, ਤਾਂ ਜਦੋਂ ਉਹਨੂੰ ਅਦਾਲਤ ਵਿੱਚੋਂ ਲਿਜਾਇਆ ਜਾ ਰਿਹਾ ਸੀ ਤਾਂ ਉਹ ਦੇਖਣ ਵਾਲਾ ਸੀ ਕਿ ਉਹਦੇ ਹਾਵ ਭਾਵ ਤੋਂ, ਉਹਦੀ ਚਾਲ ਤੋਂ ਅਜਿਹਾ ਲੱਗ ਰਿਹਾ ਸੀ ਜਿਵੇਂ ਉਸ ਬੰਦੇ ਨੂੰ ਹਲੇ ਵੀ ਕੋਈ ਸ਼ਰਮਿੰਦਗੀ ਮਹਿਸੂਸ ਨਾ ਹੁੰਦੀ ਹੋਵੇ। ਤਾਂ ਤੁਹਾਨੂੰ ਦੱਸ ਦਈਏ, ਤੁਹਾਨੂੰ ਯਾਦ ਹੋਣਾ ਕਿ ਇਸ ਮਸਲੇ ਦੇ ਵਿੱਚ ਸਟੂਡੈਂਟਾਂ ਵੱਲੋਂ ਵੀ ਪ੍ਰਦਰਸ਼ਨ ਕੀਤਾ ਗਿਆ ਸੀ। ਵੱਖ-ਵੱਖ ਸਟੂਡੈਂਟਾਂ ਵੱਲੋਂ ਜਦੋਂ ਇਹ ਬੱਚੀ ਨਾਲ ਰੇਪ ਹੋਇਆ ਸੀ ਤਾਂ ਉਹ ਵੀ ਸੜਕਾਂ ਤੇ ਉਤਰ ਆਏ ਸੀ ਕਿ ਇਸ ਛੋਟੀ ਬੱਚੀ ਨੂੰ, ਨਾਬਾਲਗ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਇਹ ਬੱਚੀ ਪ੍ਰਵਾਸੀ ਸੀ। ਤਾਂ ਇਹ ਲੱਗਦਾ ਸੀ ਕਿਤੇ ਨਾ ਕਿਤੇ ਸਟੂਡੈਂਟਾਂ ਦੇ ਮਨਾਂ ਵਿੱਚ ਇੱਕ ਸਵਾਲ ਜਾਂਦਾ ਸੀ ਕਿ ਉਹ ਨਾ ਹੋਵੇ ਕਿ ਪ੍ਰਵਾਸੀ ਸਮਝ ਕੇ ਇਸ ਬੱਚੀ ਨੂੰ ਇਨਸਾਫ ਹੀ ਨਾ ਮਿਲੇ। ਉਹਨਾਂ ਨੂੰ ਲੱਗਦਾ ਸੀ ਕਿ ਹੌਲੀ ਹੌਲੀ ਇਸ ਮਾਮਲੇ ਵਿੱਚ ਕਾਰਵਾਈ ਕੀਤੀ ਜਾ ਰਹੀ ਆ, ਜਿਵੇਂ ਇਸ ਮਾਮਲੇ ਦੇ ਵਿੱਚ ਕਾਰਵਾਈ ਹੋਣੀ ਚਾਹੀਦੀ ਉਵੇਂ ਨਹੀਂ ਹੋਈ। ਪਰ ਅੱਜ ਸ਼ਾਇਦ ਉਹਨਾਂ ਸਭ ਨੂੰ ਰਾਹਤ ਮਿਲੀ ਹੋਵੇਗੀ ਜੱਜ ਸਾਹਿਬ ਦੇ ਫੈਸਲੇ ਤੋਂ, ਜਿਨ੍ਹਾਂ ਨੂੰ ਇਸ ਮਾਮਲੇ ਦੇ ਵਿੱਚ ਖਦਸ਼ਾ ਸੀ ਕਿਤੇ ਨਾ ਕਿਤੇ ਕਿ ਪਤਾ ਨਹੀਂ ਇਹ ਬੱਚੀ ਨਾਲ ਇਨਸਾਫ ਹੋਣਾ ਕਿ ਨਹੀਂ ਹੋਣਾ। ਤਾਂ ਅੱਜ ਜੱਜ ਅਮਰਜੀਤ ਸਿੰਘ ਨੇ ਇੱਕ ਵਧੀਆ ਫੈਸਲਾ ਸੁਣਾਇਆ ਏ ਇਸ ਇਹੋ ਜਿਹੇ ਦਰਿੰਦੇ ਘਟੀਆ ਇਨਸਾਨ ਨੂੰ ਫਾਂਸੀ ਦੀ ਸਜ਼ਾ ਸੁਣਾ ਕੇ।